ਬਾਈ ਜੀ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮਿੱਤਰੋ, ਨਵਾਂ ਸ਼ੌਂਕ ਲੈ ਕੇ ਆਏ ਆ ਤੁਹਾਡੇ ਵਾਸਤੇ। ਪਹੁੰਚੇ ਆ ਸ਼ਹਿਰ ਮੁਕੇਰੀਆਂ ਦੇ ਵਿੱਚ ਤੇ ਛੱਤ ਆ ਅੰਮ੍ਰਿਤ ਵੀਰ ਯੂ ਐਸ ਏ ਵਾਲੇ ਦੀ। ਤੇ ਸ਼ੌਂਕ ਇੱਥੇ ਕਰਦੇ ਨੇ ਆਪਣੇ ਸ਼ਰਮਾ ਵੀਰ ਜੀ ਤੇ ਲਵ ਵੀਰ ਨੰਦਾ। ਤੇ ਕਬੂਤਰ ਜਿਹੜੇ ਹੈਗੇ ਆ ਟੌਪ ਕਲਾਸ ਨੇ, ਇੱਥੋਂ ਘਰ ਵਾਲੀਆਂ ਬਾਜ਼ੀਆਂ ਵੀ ਉਡਾਈਆਂ ਜਾਂਦੀਆਂ ਤੇ ਬਾਹਰ ਵਾਲੀਆਂ ਬਾਜ਼ੀਆਂ ਵੀ ਛੱਡੀਆਂ ਜਾਂਦੀਆਂ ਆ। ਆਪਣੀ ਕੋਸ਼ਿਸ਼ ਇਹੀ ਰਹਿੰਦੀ ਹੈ ਵੀ ਜਿੱਥੇ ਵੀ ਜਾਈਏ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਰਹੀਏ ਤੇ ਨਵੇਂ ਖਿਡਾਰੀ ਵੀਰਾਂ ਲਈ ਕੁਝ ਨੌਲੇਜ ਦੀਆਂ ਗੱਲਾਂ ਜੋ ਅਸੀਂ ਆਪਣੇ ਉਸਤਾਦਾਂ ਤੋਂ ਸਿੱਖਿਆ ਉਹ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਰਹਿੰਦੇ ਆ। ਤੇ ਹੁਣ ਆਪਾਂ ਤੁਹਾਨੂੰ ਕਬੂਤਰ ਦਿਖਾਉਂਦੇ ਆ ਵੀਰ ਦੇ ਕਿਹੜੇ ਕਿਹੜੇ ਹੈਗੇ ਨੇ। ਸ਼ੌਂਕ ਬਹੁਤ ਵਧੀਆ ਆ ਤੇ ਐਂ ਕਹਿ ਲਓ ਵੀ ਟੌਪ ਕਲਾਸ ਬਰੀਡਾਂ ਨੇ ਬਾਈ ਹੁਣਾਂ ਦੇ ਕੋਲ। ਇਹ ਸਿਰਫ ਤੁਹਾਡੇ ਸ਼ੌਂਕ ਦੇ ਲਈ ਹੈ, ਸੇਲ ਨਹੀਂ ਆ। ਜਦੋਂ ਸੇਲ ਵਾਲੀ ਵੀਡੀਓ ਆਏਗੀ ਉਹ ਵੀ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰ ਦੇਵਾਂਗੇ ਜੀ। ਇਹ ਨੇ ਬਾਈ ਹੁਣਾਂ ਦੇ ਕਬੂਤਰ। ਆ ਕੁਝ ਕਬੂਤਰ ਪਾਏ ਨੇ ਬਾਈ ਹੁਣਾਂ ਨੇ ਜਾਲੇ ਦੇ ਵਿੱਚ। ਮਿੱਤਰੋ ਕਰੋ ਸ਼ੌਂਕ ਇਹਨਾਂ ਕਬੂਤਰਾਂ ਦਾ। ਧੰਨੇ ਵਾਲੇ ਲਾਲ ਚੀਨੇ ਤੇ ਰੱਤੇ ਜਮਾਂ ਸਿਰੇ। ਦੇਖੋ ਤੁਸੀਂ ਖੁਦ ਕਹਿ ਕੇ ਦੇਖ ਕੇ ਹੀ ਕਹਿਣਾ ਵੀ ਹਾਂ ਵੀ ਆਹ ਲਾਲ ਚੀਨੇ ਰੰਗ ਆ ਜਿਹੜਾ ਇਹ ਵੀ ਬਹੁਤ ਘੱਟ ਮਿਲਦਾ ਦੇਖਣ ਨੂੰ। ਮਤਲਬ ਪਹਿਲਾਂ ਬਹੁਤ ਜ਼ਿਆਦਾ ਹੁੰਦਾ ਸੀ, ਹੌਲੀ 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 ਪਿਓਰਟੀ ਜਿਹੜੀ ਉਹ ਘਟਦੀ ਗਈ ਆ, ਲਾਲ ਚੀਨਾ ਜਿਹੜਾ ਪਰ ਸੀ ਉਹ ਘਟਦਾ ਗਿਆ। ਤੇ ਆਹ ਤੁਹਾਨੂੰ ਦਿਖਾਈਏ ਇੱਕ ਉਸਤਾਦ ਕਾਕੇ ਕਿਲੇ ਵਾਲੇ ਡੱਬਿਆਂ ਵਰਗਾ, ਉਹਨਾਂ ਚੋਂ ਆ ਜਾਂ ਨਹੀਂ ਇਹ ਆਪਾਂ ਕਹਿੰਦੇ ਨਹੀਂ, ਪਰ ਕਬੂਤਰ ਬੜਾ ਵਧੀਆ ਆ, ਕੱਦ ਕਾਠ ਵੀ ਬਹੁਤ ਵਧੀਆ। ਆਹ ਦੇਖੋ ਕਬੂਤਰ ਦੇ ਪਰ ਤੇ ਕੱਦ ਕਾਠ ਬਹੁਤ ਹੀ ਸੋਹਣਾ। ਸ਼ਰਮਾ ਲਾਲ ਚੀਨਾ ਜਿਹਾ ਕਿਹੜੇ ਜੋ ਖੱਟੀਆਂ ਦਾ?
ਇਹ ਵਾਲੀ ਇਹ ਨਿਹੰਗ ਰੰਗ ਨਾ ਕਰੋ, ਖੁਦ ਮੈਂ ਲੈ ਕੇ ਆਇਆ ਸੀ ਕਬੂਤਰੀ।
ਹਾਂ ਫੜਿਓ, ਕਬੂਤਰੀ ਹੈ।
ਹਾਂਜੀ,
ਤੇ ਇਹਦੇ ਵਿੱਚ ਕੱਲ੍ਹ ਹੀ ਡੱਕੇ ਦੇ ਆ।
ਇਹ ਹੁਣ ਧੁੱਪ ਦਾ ਪਹਿਲਵਾਨ ਨਹੀਂ।
ਅੱਛਾ ਇਹ ਕਬੂਤਰੀਆਂ ਕਬੂਤਰ ਨੇ?
ਹਾਂਜੀ, ਇਹ ਮਿਕਸੀ ਆ, ਹੁਣ ਕੋਠੇ ਚਾੜ੍ਹਦੇ ਨੇ, ਜੋੜੇ ਤੋੜ ਦੇਣੇ ਆ।
ਅੱਛਾ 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 ਅੱਛਾ।
ਹਾਂਜੀ,
ਐ ਲਓ ਜੀ ਖੱਟੀਆਂ ਅੱਖਾਂ ਨੇ ਇਹਦੀਆਂ, ਪਰ ਦਿਖਾਓ ਇਹਦੇ, ਪੈਰਾਂ ਤੋਂ ਮੌਜੀ ਆ। ਹੈਂ ਉਹ ਦਿਖਾਓ ਡੱਬਾ।
ਇਹ
ਐ ਲਓ ਜੀ ਇਹ ਹੈ ਡੱਬਾ ਕਬੂਤਰ, ਬਹੁਤ ਹੀ ਵਧੀਆ।
ਇਹ ਸ਼ੇਰੇ ਘਰੋਂ ਆਇਆ ਹੈ ਯੂ ਐਸ ਏ ਵਾਲੇ ਦੇ।
ਠੀਕ ਆ ਠੀਕ ਆ, ਸੋਹਣਾ ਸੁਨੱਖਾ ਕਬੂਤਰ ਆ।
ਹਾਂਜੀ, ਕਾਫੀ ਕਬੂਤਰ ਆਏ ਦੇ ਉਹਨਾਂ ਘਰੋਂ। ਹਾਂਜੀ,
ਤੇ ਇਹ ਪਰ ਦੇਖ ਲਿਓ ਤੁਸੀਂ ਬਾਈ ਕਬੂਤਰ ਦੇ, ਬਹੁਤ ਹੀ ਵਧੀਆ ਲਾਜਵਾਬ। ਆਹ ਰੱਤਾ ਵੀ ਦਿਖਾਓ ਕੱਢ ਕੇ
ਇਹ ਰੱਤਾ ਭਾਈ ਮੇਰੇ ਘਰੇ ਉੱਡਦਾ ਰਿਹਾ।
ਇੱਕ। ਐ ਲਓ ਜੀ ਬਾਈ ਹੁਣਾਂ ਨੇ ਫੜਿਆ ਰੱਤਾ, ਦੇਖੋ ਬਾਈ ਬਾਹਲਾ ਹੀ ਚੰਗਾ ਆ। ਕਬੂਤਰ ਦੀ ਕੁੰਡੀ ਬਣਦੀ ਆ ਧੌਣ ਦੇ ਵਿੱਚ।
ਇਹ ਮੇਰੇ ਘਰੇ ਭਾਈ ਚਾਰ ਪੰਜ ਸਾਲ ਉੜਿਆ ਕਬੂਤਰ ਲਗਾਤਾਰ, ਹਰ ਬਾਈਆਂ 'ਚ, ਪਿਛਲੇ ਸਾਲ ਵੀ ਉੜਿਆ ਇਹ।
ਅੱਛਾ ਸਹੀ ਹੈ ਸਹੀ ਆ, ਪਰ ਵੀ ਬੜੇ ਚੌੜੇ ਆ ਇਹਦੇ ਕਬੂਤਰ ਦੇ ਹਨਾ, ਬਹੁਤ ਵਧੀਆ।
ਹਾਂਜੀ ਹਾਂਜੀ, ਸਭ ਤੋਂ ਮੇਨ ਕਬੂਤਰ ਆਇਆ ਮੇਰੇ ਕੋਠੇ ਦਾ।
ਤੇ ਉਹ ਕਾਲੀਆਂ ਅੱਖਾਂ ਦਾ ਇੱਕ ਲਾਲ ਚੀਨਾ, ਇਹ ਕਿਹੜਿਆਂ ਚੋਂ?
ਇਹ ਵੀ ਬਾਈ ਧੰਨੇ ਵਾਲਿਆਂ ਚੋਂ, ਇਹ ਵੀ ਮੇਰੇ ਘਰੇ ਲਾਸਟ ਬਹਿੰਦਾ ਰਿਹਾ ਬਾਜ਼ੀਆਂ 'ਚ ਬੱਚਾ।
ਅੱਛਾ,
ਹਾਂਜੀ, ਟੂਰਨਾਮੈਂਟ 'ਚ ਦੋ ਵੀਹ, ਦੋ ਚਾਲੀ ਦੇ।
ਹਰੀਆਂ ਅੱਖਾਂ ਦਾ ਆ।
ਹਾਂਜੀ, ਇਹਦਾ ਬੱਚਾ ਛੱਡਣਾ ਜਿਹੜਾ ਪੰਜ ਨੂੰ।
ਆ ਬਾਈ ਹਰੀਆਂ ਅੱਖਾਂ ਦਾ ਆ, ਦੂਰੋਂ ਕਾਲੀਆਂ ਦਾ ਲੱਗਦਾ ਸੀ ਤੇ ਇਹ ਹੈਗਾ ਹਰੀਆਂ ਅੱਖਾਂ ਦਾ। ਕਾਫੀ ਹਰੀਆਂ ਅੱਖਾਂ ਇਹਦੀਆਂ ਬਾਈ,
ਹਾਂ,
ਬਹੁਤ ਹੀ ਵਧੀਆ। ਇਹ ਘਰ ਦਾ ਬੱਚਾ ਆ?
ਇਹ ਆਏ ਸੀ ਕਬੂਤਰ ਕਿਤੇ ਬਾਹਰੋਂ ਆਏ ਸੀ ਕਬੂਤਰ ਭਾਜੀ।
ਠੀਕ ਆ, ਠੀਕ ਆ, ਬਹੁਤ ਵਧੀਆ ਬਾਈ।
ਇਹਦਾ ਬੱਚਾ ਛੱਡਾਂਗੇ ਪੰਜ ਨੂੰ।
ਇਹ ਬਾਈ ਹੈਗੇ ਕੁਝ ਜਾਲੇ ਜਿਹੇ ਪਾਏ, ਬਾਕੀ ਕਬੂਤਰ ਅੰਦਰ ਨੇ, ਉਹਨਾਂ ਦਾ ਤੁਹਾਨੂੰ ਆਪਾਂ ਕਰਾਉਂਦੇ ਹਾਂ ਸ਼ੌਂਕ। ਇਹ ਜਿੰਨੇ ਵੀ ਕਬੂਤਰ ਤੁਸੀਂ ਦੇਖਣ ਜਾ ਰਹੇ ਹੋ, ਇਹ ਨੇ ਬਰੀਡਰ ਕਬੂਤਰ ਵੱਡੇ। ਤੇ ਤੁਸੀਂ ਅੱਜ ਨਸਲਾਂ ਵੀ ਦੇਖੋਗੇ ਬਾਈ ਹੁਣਾਂ ਕੋਲ ਕਿੰਨ ਕਿੰਨੀਆਂ ਵਧੀਆ ਨੇ, ਬਹੁਤ ਹੀ ਵਧੀਆ ਵਧੀਆ।
ਅੰਦਰ ਅੰਦਰ।
ਆ ਇੱਕ ਲਾਲ ਡੱਬੀ ਫਿਰਦੀ ਆ ਤੇ ਇਹ ਹੈ ਬਾਈ ਹੁਣਾਂ ਦੇ ਕਬੂ। ਉਧਰ ਵੀ ਜੋੜੀ ਆ ਪਰਲੇ ਬੰਨੇ ਵੀ।
ਹਾਂਜੀ, ਜੋੜੇ ਹੀ ਸਾਰੇ।
ਆਹ ਦੇਖੋ ਜੀ, ਕਮਰੇ ਦੇ ਅੰਦਰ ਦੋ ਪਾਰਟ ਕੀਤੇ ਹੋਏ, ਜਾਲਾ ਬਣਾਇਆ ਹੋਇਆ ਆ, ਵਿੱਚ ਸਾਰੇ ਦੇ ਜਾਲ ਲਾਇਆ ਹੋਇਆ ਆ। ਅੰਦਰ ਥੋੜਾ ਜਿਹਾ ਹਨੇਰਾ ਆ, ਪਰ ਤੁਹਾਨੂੰ ਆਪਾਂ ਕਬੂਤਰਾਂ ਦਾ ਸ਼ੌਂਕ ਕਰਾਉਂਦੇ ਆ, ਤੁਸੀਂ ਦੇਖ ਕੇ ਕਹਿਣਾ ਵੀ ਕਬੂਤਰ ਵਾਕਿਆ ਹੀ ਵਧੀਆ ਆ। ਐ ਕਰੋ ਸ਼ੌਂਕ ਮੇਰੇ ਵੀਰ, ਤੇ ਫਿਰ ਦੱਸਣਾ ਕਿ ਸ਼ੌਂਕ ਕਿੱਦਾਂ ਦਾ ਲੱਗਦਾ। Amrit Veer U S A Mukerian, Love Nanda ਤੇ ਸ਼ਰਮਾ ਕਿੰਗ ਮੁਕੇਰੀਆਂ। ਇਹ ਹੈ ਬਾਈ ਜੀ ਕਬੂਤਰ, ਦੇਖੋ ਬਹੁਤ ਥਾਂ ਤੇ ਜਾਈਦਾ, ਦੇਖੀਦੇ ਆ ਕਬੂਤਰ। ਹਰ ਭਰਾ ਦੇ ਕੋਲ ਇੱਕ ਤੋਂ ਇੱਕ ਪਰਿੰਦਾ ਜਿਹੜਾ ਪਿਆ ਆ।
ਇਹ ਵੀ ਡੱਬੀ ਸ਼ੇਰੇ ਘਰੋਂ ਆਈ ਦੀ ਭਾਜੀ।
ਅੱਛਾ, ਡੱਬੀ ਕਬੂਤਰੀ ਵੀ
ਹਾਂਜੀ, ਉਹ ਚੀਨਾ ਨਾਲ ਮੋਜਾ।
ਦਰਵੇਸ਼ ਪਿੰਡ ਵਾਲਾ ਜਿਹੜਾ ਸ਼ੇਰ,
ਹਾਂਜੀ ਹਾਂਜੀ ਹਾਂਜੀ, ਕਾਫੀ ਕਬੂਤਰ ਆਏ ਦੇ ਆ ਉਹਨਾਂ ਕੋਲ।
ਠੀਕ ਆ। ਇੱਕ ਆ ਚੀਨਾ ਮੌਜਾ ਵੀ ਸਹੀ ਹੈ, ਸਹੀ ਹੈ।
ਇਹ ਵੀ ਉਹਨਾਂ ਘਰੋਂ ਆਏ ਦਾ।
ਲਓ ਮਿੱਤਰੋ, ਕਰੋ ਹੀ ਸ਼ੌਂਕ ਮੇਰੇ ਵੀਰ, ਦੇਖੋ ਕਬੂਤਰ। ਅੱਜ ਦਾ ਸ਼ੌਂਕ ਵੀ ਜਿਹੜਾ ਪੂਰਾ ਨਿਰਾਲਾ ਵਧੀਆ ਆ ਬਾਈ। ਵਜੂਦ ਵੀ ਬਹੁਤ ਬਹੁਤ ਸੋਹਣੇ ਆ ਇਹਨਾਂ ਕਬੂਤਰਾਂ ਦੇ। ਆਹ ਦੇਖੋ, ਇੱਕ ਲਾਲ ਚੀਨਾ ਧੌਣ ਖੜੀ ਆ, ਖੱਟੀਆਂ ਅੱਖਾਂ ਦੀ, ਵਾਲੇ ਵਧੀਆ ਵਜੂਦ ਨੇ ਇਹਨਾਂ ਦੇ। ਇਹ ਦੇਖੋ ਬਈ, ਕਬੂਤਰ ਦੀ ਤੁਰਨ ਦਾ ਸਟਾਈਲ ਹੀ ਵੱਖਰਾ, ਪੰਜਿਆਂ ਤੇ ਹੀ ਤੁਰਦੇ ਨੇ। ਆ ਇੱਕ ਤੁਹਾਨੂੰ ਦਿਖਾਈਏ ਰੱਤਾ ਬਾਈ, ਇੱਧਰ ਵੀ ਬੈਠਾ, ਦੇਖੋ ਗਾੜਾ ਗੁੜ ਰੰਗਾ ਰੱਤਾ। ਕਬੂਤਰ ਹੀ ਆ ਕਿ ਕਬੂਤਰ ਹੈ?
ਕਬੂਤਰ ਹੈ ਭਾਜੀ।
ਦੇਖੋ ਬਾਈ, ਗੂੜਾ ਗੁੜ ਰੰਗਾ ਰੱਤਾ।
ਇਸ ਛੱਤ ਤੋਂ ਫੇਰ ਦੱਸ ਦਈਏ ਕਿ ਘਰ ਵਾਲੀਆਂ ਬਾਜ਼ੀਆਂ ਵੀ ਉੱਡਦੀਆਂ ਤੇ ਬਾਹਰ ਦੜੇ ਵੀ ਖੇਡੇ ਜਾਂਦੇ ਆ ਜੀ। ਤੇ ਸ਼ੌਂਕ ਕਿੱਦਾਂ ਦਾ ਲੱਗਦਾ ਮਿੱਤਰੋ, ਜ਼ਰੂਰ ਦੱਸਣਾ ਜੀ। ਉਹ ਇੱਕ ਇਹਨੇ ਆਂਡਾ ਬਾਹਰ ਹੀ ਦੇ ਦਿੱਤਾ ਇੱਕ।
ਹਾਂਜੀ,
ਹੂੰ,
ਹੁਣ ਤੋੜ ਦੇਣੇ ਆ ਜੋੜੇ।
ਠੀਕ ਆ, ਠੀਕ ਆ। ਬੱਚੇ ਕਿੰਨੇ ਕੁ ਬਣਾ ਲਏ ਸ਼ਰਮਾ ਜੀ?
ਬੱਚੇ ਬਣਾ ਲਏ ਭਾਈ ਤੀਹ ਤੀਹ ਪੈਂਤੀ ਥੋੜੇ ਹੀ ਬਣੇ ਆ।
ਅੱਛਾ,
ਹਾਂਜੀ, ਬਾਕੀ ਹੁਣ ਬੈਰੀ ਬਹੁਤ ਪੈਂਦੀ ਨਾ, ਮਸਲਾ।
ਤੀਹ ਪੈਂਤੀ ਵੀ ਬੜੇ ਆ। ਹਾਂ ਹਾਂ, ਬੈਰੀ ਬੱਚੇ ਬੱਚੇ ਖਾ ਲੈਂਦੀ ਆ।
ਹਾਂਜੀ, ਚਾਰ ਪੰਜ ਦੇ ਖਵਾਲੇ ਆ।
ਠੀਕ ਆ, ਠੀਕ ਆ।
ਹਾਂਜੀ।
ਐ ਲਓ ਜੀ, ਇਹ ਪਾਰਟੀਸ਼ਨ ਦੂਸਰੀ ਆ ਗਈ ਆ। ਇਹਦੇ ਵਿੱਚ ਵੀ ਜਿਹੜੇ ਆਂਡੇ ਬੱਚੇ ਕਬੂਤਰੀਆਂ ਨੇ ਦਿੱਤੇ ਹੋਏ ਨੇ। ਆਹ ਦੇਖੋ ਬਈ, ਇੱਕ ਟੀਰੀ ਆ, ਕਰੇਟ ਲਾਏ ਹੋਏ ਆ ਬਾਈ ਹੁਣਾਂ ਨੇ, ਵਧੀਆ ਸਿਸਟਮ ਆ ਕਰੇਟਾਂ ਦਾ। ਸ਼ਰਮਾ, ਮੈਂ ਦੇਖਿਆ ਲੱਕੜ ਦੀਆਂ ਪੇਟੀਆਂ 'ਚ ਬੱਚੇ ਬਹੁਤ ਪਲਦੇ ਹਨਾ।
ਹਾਂਜੀ ਹਾਂਜੀ, ਦੋ ਦੋ ਪਲ ਜਾਂਦੇ, ਵਧੀਆ ਪਲ ਜਾਂਦੇ ਆ।
ਇਹਦੇ ਵਿੱਚ ਪਤਾ ਨਹੀਂ ਕਿਆ ਇਹੋ ਜਿਹਾ ਜਾਦੂਗਰੀ ਹੁੰਦੀ ਆ। ਆਹ ਕਬੂਤਰੀ ਫੜੀ ਆ ਬਾਈ ਹੁਣਾਂ ਨੇ ਟੀਰੀ, ਚਿੱਟੀਆਂ ਅੱਖਾਂ ਦੀ, ਬਹੁਤ ਹੀ ਵਧੀਆ। ਦੂਜੀ ਅੱਖ ਵੀ ਆ, ਦੋਨਾਂ 'ਚ ਹੀ ਟੀਰ ਪੈਂਦਾ ਬਾਈ।
ਹਾਂਜੀ,
ਵਾਹ ਜੀ ਵਾਹ। ਦੇਖੋ ਬਈ, ਰੱਜ ਕੇ ਸੁਨੱਖੀ ਕਬੂਤਰੀ ਆ ਇਹ ਵੀ।
ਤੇ ਬੱਚਾ ਉਡਾਏਗਾ ਤੇਜੀ ਦਾ।
ਅੱਛਾ,
ਬਾਕੀ ਇੱਧਰ
ਆਹ ਲਓ ਬਈ, ਇੱਕ ਵਿੱਚ ਇਹਦੇ ਮਖਿਆਲੀ ਬੈਠੀ ਆ। ਐ ਲਓ, ਇਹਨਾਂ ਦਾ ਕਰੋ ਸ਼ੌਂਕ ਹੁਣ।
ਇੱਧਰੋਂ ਕਰ ਲੈਂਦੇ ਭਾਈ।
ਪੂਰੇ ਕਮਰੇ ਹੀ ਜਿਹੜੇ ਹੈਗੇ ਆ ਕਬੂਤਰਾਂ ਤੇ ਲਾਏ ਹੋਏ ਨੇ ਬਾਈ। ਲਾਜਵਾਬ ਪਰਿੰਦੇ ਬਾਈ, ਕਰੋ ਸ਼ੌਂਕ ਮੇਰੇ ਵੀਰ। ਐ ਲਓ ਹਾਂ, ਸ਼ਰਮਾ ਸਾਹਿਬ ਨੇ ਇੱਕ ਹੋਰ ਫੜਿਆ ਕਬੂਤਰ,
ਹਾਂਜੀ, ਇਹਦੇ ਬੱਚੇ ਵੀ ਬਹੁਤ ਚੰਗੇ ਉੱਡਦੇ ਆ।
ਚਿੱਟੀਆਂ ਅੱਖਾਂ ਦਾ ਲਾਲ ਚੀਨਾ ਕਬੂਤਰ ਹੈ ਜੀ।
ਇਹ ਡਿਪਟੀ ਸ਼ੇਰ ਸਿੰਘ ਵਾਲੇ ਘਰੋਂ ਆਇਆ ਸੀ ਭਾਜੀ।
ਅੱਛਾ, ਉਸਤਾਦ ਡਿਪਟੀ ਸ਼ੇਰ ਸਿੰਘ।
ਅੱਠ ਨੌ ਕਬੂਤਰ ਉਹਨਾਂ ਘਰੋਂ ਆਏ।
ਠੀਕ ਆ, ਠੀਕ ਆ, ਬਹੁਤ ਵਧੀਆ ਬਾਈ।
ਹਾਂਜੀ,
ਐ ਲੈ ਮਿੱਤਰਾ, ਕਰੋ ਸ਼ੌਂਕ, ਇੱਕ ਡੱਬਾ ਫਿਰਦਾ ਵਿੱਚ।
ਇਹ ਵੀ ਸ਼ੇਰੇ ਘਰੋਂ ਆਇਆ।
ਅੱਛਾ, ਬਹੁਤ ਹੀ ਵਧੀਆ ਵਧੀਆ ਪਰਿੰਦੇ ਬਾਈ।
ਇਹ ਲਓ ਵੀ ਮਿੱਤਰੋ, ਲਾਲ ਚੀਨੇ ਵੀ ਬਹੁਤ ਬਹੁਤ ਸੋਹਣੇ ਨੇ ਵੀਰ ਹੁਣਾਂ ਦੇ ਕੋਲ। ਆਪਣੀ ਕੋਸ਼ਿਸ਼ ਰਹਿੰਦੀ ਆ ਬਾਈ ਜੀ ਜਿੱਥੇ ਜਾਈਏ ਤੁਹਾਨੂੰ ਸ਼ੌਂਕ ਖਰਾਈ ਕਰਾਈਏ। ਇਹ ਲਓ ਜੀ, ਇਹ ਦੋ ਛੋਟੇ ਛੋਟੇ ਬੱਚੇ ਇਹ 'ਚ ਵੀ ਕੱਢੇ ਹੋਏ ਨੇ। ਇਹ ਲਾਲ ਰੱਤੇ ਹੀ ਬਣੇ ਆ, ਬਹੁਤ ਹੀ ਵਧੀਆ। ਇਹ ਵੀ ਆਪਣੇ ਬੈਠੇ ਬਾਹਰ ਬੈਠੇ ਵੀ ਐਨ ਆਰ I ਭਰਾ ਜਿਹੜੇ ਹੈਗੇ ਆ ਸ਼ੌਂਕ ਕਰਦੇ ਨੇ ਇਹਨਾਂ ਕਬੂਤਰਾਂ ਦਾ। ਦੇਖੋ ਇੱਕ ਇੱਕ ਪਰਿੰਦਾ ਜਿਹੜਾ ਦੇਖਣ ਵਾਲਾ। ਸ਼ਰਮਾ ਸਾਹਿਬ ਨੇ ਇੱਕ ਹੋਰ ਫੜੀ ਆ ਕਬੂਤਰੀ ਆ।
ਇਹ ਨਾਰਾ ਭਾਈ,
ਨਾਰਾ ਜੀ ਸ਼ਾਹ ਅੱਖਾ ਹੈ।
ਇਹ ਲਵ ਦੇ ਉਸਤਾਦ ਘਰੋਂ ਆਏ ਦਾ, ਉਸਤਾਦ Soni Sarpanch.
ਉਸਤਾਦ Soni Sarpanch ਜੀ ਬਾਈ, ਇਹ ਬਾਈ ਹੁਣਾਂ ਦੇ ਉਸਤਾਦ ਨੇ। ਤੇ ਕਬੂਤਰ ਦੇ ਪਰ ਦੇਖੋ ਬਾਈ, ਇਹਦੇ ਪਰ ਲਾਜਵਾਬ ਆ। ਦੇਖੋ ਕਿੱਦਾਂ ਚੜੇ ਪਏ, ਕਿੱਥੇ ਤੱਕ ਖੋਲੇ ਪਏ ਆ ਤੇ ਜੁੜੇ ਪਏ ਆ ਸਾਰੇ ਦੇ ਸਾਰੇ ਪਰ ਇੱਕ ਦੂਜੇ ਪਰ ਦੇ ਨਾ।
ਇਹ ਜਦੋਂ ਆਹੀ ਤਿੰਨ ਮੋਹਰਾਂ ਲੱਗੀ ਦੀਆਂ ਸੀ ਇਹਦੇ ਬੱਚੇ ਦੀਆਂ।
ਅੱਛਾ, ਵਧੀਆ ਆ ਬਾਈ, ਬਹੁਤ ਹੀ ਸੋਹਣਾ। ਧੌਣ ਤੇ ਇਹਦੇ ਛੁੱਟ ਨੇ। ਲਓ ਬਾਈ ਮਿੱਤਰੋ, ਆਹ ਦੇਖੋ ਹੁਣ ਤੁਸੀਂ ਕਬੂਤਰ। ਆਹ ਬਾਈ ਨੇ ਫੜ ਲਈ ਆ ਮਖਿਆਲੀ।
ਇਹ ਵੀ ਸ਼ੇਰੇ ਘਰੋਂ ਯੂ ਐਸ ਏ ਵਾਲੇ ਦੇ।
ਅੱਛਾ, ਦੇਖੋ ਅੱਖਾਂ ਬਾਈ ਇਹਦੀਆਂ ਕਬੂਤਰੀ ਦੀਆਂ, ਦੇਖੋ ਚਿੱਟੀਆਂ ਕਰੀਮ ਵਾਂਗੂ ਅੱਖਾਂ ਐਵੇਂ। ਇਹ ਨਸਲ ਜਿਹੜੀ ਅੱਖ ਇੰਨੀ ਜਿਹੜੀ ਸਾਫ਼ ਹੋਵੇ ਜਾਂਦੀ ਨਹੀਂ ਬਾਈ, ਬਹੁਤ ਹੀ ਜ਼ਿਆਦਾ ਪਿਓਰਟੀ ਹੈ ਇਹਦੇ ਵਿੱਚ।
ਇਹਨਾਂ ਜਿਹੜਾ ਕਬੂਤਰ ਲੱਗਾ ਮੇਰੇ ਘਰੇ ਬਾਜ਼ੀਆਂ ਛੁੱਟਦਾ ਰਿਹਾ।
ਸਹੀ ਹੈ, ਸਹੀ ਹੈ।
ਹਾਂਜੀ, ਇਹਦੀ ਔਲਾਦ ਭਾਈ ਬਹੁਤ ਚੰਗੀ ਹੈ। ਇਹ ਵੀ ਲਵ ਦੇ ਉਸਤਾਦ ਘਰੋਂ ਆਇਆ।
ਆਹ ਜੋੜਾ ਫੜਿਆ ਬਾਈ ਸ਼ਰਮਾ ਵੀਰ ਨੇ ਇੱਕ ਕਬੂਤਰ।
ਇਹ ਵੀ ਲਵ ਦੇ ਉਸਤਾਦ ਘਰੋਂ ਆਇਆ ਦਾ ਕਬੂਤਰ।
ਅੱਛਾ, ਇਹ ਵੀ ਉਸਤਾਦ ਸੋਨੀ ਚਚਰਾੜੀ ਦੇ ਘਰੋਂ ਹੈ।
ਹਾਂਜੀ,
ਬਹੁਤ ਵਧੀਆ ਬਾਈ, ਇਹ ਵੀ ਸ਼ਾਹ ਅੱਖਾਂ। ਆਹ ਇੱਕ ਰੱਤੀ ਜੀ ਮੌਜੀ ਜੀ, ਇਹ ਕਿਹੜਿਆਂ ਚ ਵਾ?
ਇਹ ਪੁਰਾਣੇ ਕਬੂਤਰ ਆਏ ਸੀ ਘਰੋਂ, ਮੁੱਲ ਹੀ ਲਿਆਂਦੇ ਸੀ ਕਬੂਤਰ।
ਅੱਛਾ ਜੀ, ਠੀਕ ਆ।
ਹਾਂਜੀ, ਕਾਫੀ ਕਬੂਤਰ ਵਿੱਚ ਪੈਸਿਆਂ ਦੇ ਆਏ ਦੇ ਕਾਫੀ।
ਤੇ ਇੱਕ ਆ ਕਰੈਸ਼ੂ ਜਿਹਾ ਵਿੱਚ ਫਿਰਦਾ ਚੱਪ।
ਇਹ ਮਾਲਵੇ ਚੋਂ ਆਏ, ਮੁੰਡਾ ਯਾਰ ਦੋਸਤ ਆ, ਉਹਦੇ ਘਰੋਂ ਆਇਆ ਸੀ।
ਅੱਛਾ ਅੱਛਾ, ਇਹਦੇ ਬੱਚੇ ਵੀ ਵਧੀਆ ਉੱਡਦੇ ਆ।
ਹਾਂਜੀ।
ਆਹ ਵਿੱਚ ਲੱਗਦਾ ਇੱਕ ਟੈਡੀ ਆ ਫਿਰਦਾ ਹਰੇ ਹੈਂ, ਇਹ ਕਾਲਸਰਿਆਂ ਵਰਗਾ ਹੈ।
ਨਹੀਂ ਨਹੀਂ। ਹਾਂਜੀ,
ਸਹੀ ਆ।
ਇਹਦੇ ਬੱਚੇ ਪਲਦੇ ਪਏ ਆ।
ਅੱਛਾ, ਠੀਕ ਆ, ਠੀਕ,
ਹਾਂਜੀ, ਨੀਲੇ ਨਾਲ ਛੱਡਾਂਗੇ ਬਾਹਰ।
ਵਧੀਆ ਆ।
ਤੇ ਉੱਡਣ ਵਾਲੇ ਉੱਪਰ ਆ ਸਾਰੇ।
ਹਾਂਜੀ।
ਲਓ ਵੀ ਮਿੱਤਰੋ, ਇਹ ਹੈਗੇ ਜੋੜੇ ਬਾਈ ਦੇ ਜਿੰਨੇ ਵੀ ਤੁਸੀਂ ਦੇਖੇ।
ਆ ਵੀ ਡਿੱਬੀ ਸ਼ੇਰ ਸਿੰਘ ਘਰੋਂ ਆਈ ਕਬੂਤਰੀ ਚੀਨੀ।
ਅੱਛਾ, ਠੀਕ ਆ।
ਹਾਂਜੀ। ਅੱਠ ਵਜੇ ਤੱਕ ਉੜੀ ਰਹੀ ਰਾਤ ਦੇ।
ਅੱਛਾ, ਸਹੀ ਆ।
ਹਾਂਜੀ।
ਬਾਕੀ ਬਾਈ ਜਿਹੜੇ ਪੱਠੇ ਪੱਠੀਆਂ ਦਾ ਸ਼ੌਂਕ ਕਰਾਉਂਦੇ ਉੱਪਰ ਖੁੱਡਿਆਂ ਦੇ ਵਿੱਚ ਆਏ, ਤੁਸੀਂ ਵੱਡੇ ਜੋੜਿਆਂ ਦਾ ਸ਼ੌਂਕ ਕੀਤਾ ਆ ਤੇ ਦੱਸਣਾ ਜ਼ਰੂਰ ਇਹ ਕਿੱਦਾਂ ਦੇ ਲੱਗੇ ਆ, ਠੀਕ ਆ ਜੀ। ਕਿਹੜਾ ਕਬੂਤਰ ਤੁਹਾਨੂੰ ਸਾਰਿਆਂ ਤੋਂ ਵਧੀਆ ਲੱਗਾ ਜ਼ਰੂਰ ਦੱਸਣਾ ਜੀ। ਇਹ ਦੇਖੋ, ਇਹ ਨੀਚੇ ਵੀ ਬੈਠੇ ਨੇ ਜਿਵੇਂ, ਦੇਖੋ ਹਾਂ ਕਬੂਤਰਾਂ ਦੇ ਵਜੂਦ ਬਹੁਤ ਹੀ ਸੋਹਣੇ ਸੋਹਣੇ ਨੇ। ਐ ਮਿੱਤਰੋ ਇੱਕ ਖੁੱਡਾ ਤੇ ਐ ਤੁਹਾਨੂੰ ਦੂਜੇ ਖੁੱਡੇ ਦੇ ਕਬੂਤਰ ਆਪਾਂ ਦਿਖਾਏ ਜਿਹੜੇ ਪਹਿਲਾਂ ਉਹ ਨੇ। ਆਹ ਦੇਖੋ, ਇੱਕ ਵਿੱਚ ਦੇਸੀ ਕਬੂਤਰ ਵੀ ਛੱਡਿਆ ਹੋਇਆ ਜੈਲਦਾਰ, ਤੇ ਬੱਚੇ ਜਿਹੜੇ ਹੈਗੇ ਆ ਇੱਧਰ ਵੀ ਕੱਢੇ ਹੋਏ। ਆਹ ਮਤਲਬ ਰੱਤੀ ਨੇ ਵੀ ਇੱਕ ਬੱਚਾ ਕੱਢਿਆ ਪਿਆ ਆ।
ਇਹਦੇ ਬੱਚੇ ਭਾਈ ਬਹੁਤ ਚੰਗੇ ਉੱਡਦੇ ਆ ਕਾਲ ਚਾਲੀ।
ਆ ਆ ਜਿਹੜੇ ਤੇ
ਹਾਂਜੀ, ਟੀਰੀ ਪੱਠੀ ਇਹਦੀ ਆ ਜਿਹੜੀ ਤੁਸੀਂ ਦੇਖੀ ਪਹਿਲੇ।
ਠੀਕ ਆ, ਠੀਕ ਆ। ਐ ਲਓ ਹਾਂ ਜੀ, ਬੱਚੇ ਵਧੀਆ ਪਲਣ ਦਏ ਨੇ, ਵਧੀਆ ਬੱਚੇ ਕਢਾ ਲਏ ਨੇ ਬਾਈ ਹੁਣਾਂ ਨੇ।
ਰੁਕ ਜੀ।
ਇਹ ਹੈ ਬਾਈ ਜੀ ਉੱਪਰ ਖੁੱਡਾ, ਜਿਹਦੇ ਵਿੱਚ ਪੱਠੇ ਪੱਠੀਆਂ ਨੇ ਤੇ ਇਹ ਛਤਰੀਆਂ ਲਾਈਆਂ ਹੋਈਆਂ ਨੇ। ਬੈਰੀ ਸ਼ਰਮਾ ਕਿੰਨੀ ਕੁ ਪੈਂਦੀ ਆ?
ਡਰੀ ਪੈਂਦੀ ਆ ਭਾਈ, ਲੈ ਗਈ ਤਿੰਨ ਚਾਰ।
ਅੱਛਾ,
ਹਾਂਜੀ।
ਮੈਂ ਤਾਂ ਦੋ ਛੱਡੇ ਸੀ, ਦੋਨੇ ਹੀ ਲੱਗੇ, ਮੁੜ ਕੇ ਮੈਂ ਕੱਢੇ ਹੀ ਨਹੀਂ, ਮੈਂ ਕਿਹਾ ਫਾਇਦਾ ਕਿਆ। ਐ ਲਓ ਜੀ, ਇੱਕ ਖੁੱਡਾ ਇਹ ਹੈ ਤੇ ਇਹਦਾ ਕਰੋ ਸ਼ੌਂਕ। ਐ ਲਓ ਵੀ ਮਿੱਤਰੋ, ਇਹਨਾਂ ਨੇ ਆਂਡੇ ਵੀ ਦਿੱਤੇ ਦੇ ਆ ਬਾਈ, ਕਬੂਤਰ ਛੱਡੇ ਦੇ ਨਾਲ।
ਇਹ ਭਾਈ ਮਾਦੀਆਂ ਮਾਦੀਆਂ ਨੇ ਲਾਤੇ ਦੇ ਆ।
ਅੱਛਾ, ਠੀਕ ਆ। ਪਰ ਇਹਨਾਂ ਦੇ ਆਂਦੇ ਪਏ ਆ ਜੀ, ਇਹ ਤੁਸੀਂ ਦੇਖ ਸਕਦੇ ਹੋ। ਐ ਦੇਖੋ ਨੀਲੀ ਪੱਠੀ,
ਇਹ ਉੱਥੇ ਛੱਡੀ ਪਈ ਇੱਥੇ।
ਆਲੋ ਪੱਟੀ ਉਹ ਹੈ।
ਹਾਂਜੀ ਹਾਂਜੀ।
ਹਾਂ, ਐ ਕਹਿੰਦੇ ਪੂਰੀ ਜ਼ਬਰਦਸਤ ਬਣ ਗਈ ਹੈ। ਹੈਂ, ਉਦੋਂ ਬੱਚਾ ਹੀ ਹੈ ਨਾ।
ਪਿਛਲੇ ਸਾਲ ਬੱਚਾ ਹੀ ਕਲੀ ਦਾ।
ਇਹ ਦੇਖੋ ਅੱਖਾਂ 'ਚ ਕਿੱਦਾਂ ਟੀਰ ਆ ਇਹਨਾਂ ਦੇ, ਬਾਹਲੇ ਸੋਹਣੇ ਸੋਹਣੇ ਪਰਿੰਦੇ ਨੇ ਇਹ ਸਾਰੇ ਜੀ। ਇਸ ਵਾਰ ਬਾਜ਼ੀਆਂ ਉੱਡਣ ਜਾ ਰਹੇ ਨੇ ਦੋ।
ਇਹ ਘੋੜੇ ਚੱਕ ਛੱਡੀ ਸੀ ਨੀਲੀ।
ਅੱਛਾ, ਆ ਨੀਲੀ, ਠੀਕ ਆ, ਠੀਕ ਆ।
ਹਾਂਜੀ। ਆਹੀ ਦੋ ਮਿਲੇ, ਬਾਕੀ ਲੱਭੇ ਨਹੀਂ।
ਤੇ ਕਬੂਤਰ ਤੇ ਜਿਹੜੇ ਹੈਗੇ ਇੱਕ ਵਾਰ ਬਾਜੀ ਛੱਡ ਦਈਦੀ ਆ ਫੇਰ ਤੇ ਭੁੱਲ ਜਾਓ ਵੀ ਕੋਈ ਲੱਭੇਗਾ ਜਾਂ ਨਹੀਂ ਲੱਭੇਗਾ।
ਸਹੀ ਗੱਲ ਆ ਬਾਈ।
ਇਹ ਕਬੂਤਰੀਆਂ ਆ ਜਿਹੜੀਆਂ ਇੱਧਰ ਤਿੰਨ ਤਿੰਨ ਛੇ ਤੇ ਚਾਰ ਦਸ, ਦਸ ਬਾਰਾਂ ਹੀ ਆ ਹੈ।
ਹਾਂਜੀ, ਵਿੱਚ ਬੱਚੇ ਆ ਦੋ ਤਿੰਨ। ਹਾਂ, ਗਿਣਤੀ ਦੇ ਭਾਈ ਉਡਾਉਣ ਵਾਲੇ ਕਬੂਤਰ।
ਤੇ ਬਾਕੀ ਉਧਰ ਨਰ
ਹਾਂਜੀ।
ਆ। ਲਓ ਵੀ ਮਿੱਤਰੋ, ਦੂਜੀ ਸਾਈਡ ਜਿਹੜੇ ਨਰ ਨੇ, ਤੁਹਾਨੂੰ ਇਹਨਾਂ ਦਾ ਵੀ ਸ਼ੌਂਕ ਕਰਾ ਦਈਏ। ਐ ਲਓ, ਐ ਨੇ ਨਰ, ਇਹ ਵੀ ਲਗਭਗ ਲੈਸ਼ ਹੋਈ ਜਾ ਰਹੇ ਨੇ। ਥੋੜਾ ਹੀ ਫਰਕ ਰਹਿ ਗਿਆ ਇਹਨਾਂ ਦਾ ਵੀ, ਪੰਦਰਾਂ ਵੀਹ ਦਿਨ ਚ ਹੋ ਜਾਣਗੇ ਉੱਡਣ ਵਾਲੇ। ਬਹੁਤ ਹੀ ਸ਼ਾਨਦਾਰ ਪਰਿੰਦੇ ਆ ਬਾਈ, ਲਾਲ ਰੱਤੇ ਵੀ ਪੂਰੇ ਵਧੀਆ, ਸਾਰੇ ਉੱਡਣ ਵਾਲੇ ਹੀ ਨੇ।
ਹਾਂਜੀ।
ਉਹ ਇੱਕ ਵਿੱਚ ਕਾਲਾ ਚੀਨਾ ਜਿਹਾ ਛੱਡਿਆ ਪਿਆ।
ਇਹ ਭਾਈ ਬੈਰੀ ਵਾਸਤੇ।
ਅੱਛਾ ਅੱਛਾ, ਵੈਰੀ ਡਰਦੀ ਐ ਤੋਂ ਹੈ।
ਹਾਂ,
ਲਓ ਬਾਈ, ਪੁਰਾਣਾ ਜੋੜ ਇੱਕ ਤੁਹਾਨੂੰ ਦਿਖਾਈਏ ਦੇਸੀਆਂ ਦਾ ਬਾਈ ਹੁਣਾਂ ਨੇ। ਆਹ ਦੇਖੋ ਕਾਲੇ ਚੀਨੇ, ਪੁਰਾਣੀ ਨਸਲ ਆ ਇਹ ਵੀ।
ਆਹ ਛੱਡਾਂਗੇ ਝੱਪ ਬੱਚਾ ਪੰਜ ਨੂੰ।
ਅੱਛਾ, ਆਹ ਛੱਡਣਾ ਹੈ।
ਹਾਂਜੀ, ਤਿੰਨ ਤਿਆਰ ਆ, ਤਿੰਨੇ ਛੱਡ ਦੇਣੇ ਜੇ ਰਹਿ ਗਏ। ਇੱਕ ਆਹ ਹੈ, ਇੱਕ ਉਹਦੇ ਉੱਪਰ ਹੈ, ਇੱਕ ਉਹ ਚਿੱਟੀਆਂ ਦਾ ਬੈਠਾ।
ਹੂੰ, ਸਹੀ ਆ। ਦੋ ਆਹ ਛੱਡਣੇ ਆ ਪੰਜ ਤਰੀਕ ਨੂੰ ਤੇ ਇੱਕ
ਹਾਂਜੀ। ਉਹ ਬੈਠਾ ਚਿੱਟੀਆਂ ਦਾ।
ਠੀਕ ਆ, ਠੀਕ ਆ, ਵਧੀਆ ਬਈ, ਬਹੁਤ ਵਧੀਆ।
ਜਿਹੜਾ ਥੱਲੇ ਹਰੀਆਂ ਅੱਖਾਂ ਵਾਲਾ ਦੇਖਿਆ ਨੀ ਬਾਹਰ ਪਿੰਜਰੇ 'ਚ, ਉਹਦਾ ਬੱਚਾ ਚੀਨਾ ਕਾਲਾ।
ਹਾਂ ਹਾਂ, ਅੱਛਾ, ਆਹ ਚੀਨਾ ਕਾਲਾ ਉਹਦਾ ਬੱਚਾ ਆ।
ਹਾਂਜੀ।
ਬਹੁਤ ਹੀ ਵਧੀਆ ਬਾਈ। ਬਾਕੀ ਵੀਰੋ, ਕਿੱਦਾਂ ਦਾ ਲੱਗਾ ਸ਼ੌਂਕ ਜ਼ਰੂਰ ਦੱਸਣਾ ਤੇ ਆਪਣਾ ਚੈਨਲ ਜਿਹੜਾ ਹੈਗਾ ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਤਾਂ ਜੋ ਹਰ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਛੇਤੀ ਤੋਂ ਛੇਤੀ ਦੇਖ ਸਕੋ। ਤੇ ਨਵੀਂ ਵੀਡੀਓ ਮਿੱਤਰੋ ਬਹੁਤ ਛੇਤੀ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਜੀ। ਨਵੀਂ ਵੀਡੀਓ ਆਉਣ ਤੱਕ ਲਈ ਇੰਤਜ਼ਾਰ ਕਰੋ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।